ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਏਕ ਸੁਆਨ ਦੁਇ ਸੁਆਨੀ ਨਾਲ, ਪਲ ਕੇ ਭੌਂਕੈ ਸਦਾ ਬਿਆਲ। ਕੋੜ ਛੁਰਾ ਮੁੱਠਾ ਮੁਰਦਾਰ, ਨਾਨਕ ਤਾਣਕ ਰੂਪ ਰਹਾ ਕਰਤਾਰ। ਪਰਮ ਸਤਿਕਾਰ ਗੁਰੂ ਰੂਪ ਸਾਧ ਸੰਗਤ ਜੀਓ, ਇਹ ਪਾਵਨ ਸ਼ਬਦ ਗੁਰੂ ਸਾਹਿਬਾਂ ਦੇ ਪਾਵਨ ਪਵਿੱਤਰ ਅੰਕ ਚੌਵੀ ਅੰਗ ਤੇ ਸੁਭਾਇਮਾਨ ਤੇ ਜੋ ਸ਼ਬਦ ਹੈ ਰਾਗ ਸ੍ਰੀ ਰਾਗ ਦੇ ਵਿੱਚ ਸ਼ਬਦ ਹੈ। ਮਹਾਰਾਜ ਜੀ ਨੇ ਪਹਿਲੀ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੀ ਬਾਣੀ ਆਪਣੇ ਆਪ ਨੂੰ ਗੁਰੂ ਸਾਹਿਬ ਨੇ ਇੱਕ ਪੁਰਸ਼ ਜਾਣ ਕੇ, ਇੱਕ ਆਮ ਮਨੁੱਖ ਜਾਣ ਕੇ ਆਪਣੇ ਉੱਪਰ ਗੱਲ ਲਾ ਕੇ ਸਾਡੇ ਜੀਆਂ ਦੀ ਬਿਰਤੀ ਕੀ ਹੁੰਦੀ ਹੈ, ਸਾਡਾ ਜੀਵਨ ਕੈਸਾ ਹੈ, ਕਿਵੇਂ ਅਸੀਂ ਸੰਸਾਰ ਵਿੱਚ ਵਿਚਰਦਿਆਂ ਹੋਇਆਂ ਵਿਕਾਰ ਨਾਲ ਭਰੇ ਪਏ ਹਾਂ, ਸਾਡੀ ਸੋਚ ਕੀ ਹੈ, ਇੱਕ ਬਹੁਤ ਹੀ ਸਹਿਜ ਤਰੀਕੇ ਨਾਲ ਇਸ ਸ਼ਬਦ ਰਾਹੀਂ ਪ੍ਰਗਟ ਕੀਤੀ ਹੈ। ਆਓ ਗੁਰੂ ਸਾਹਿਬ ਦੀ ਕਿਰਪਾ ਕਰਨ, ਆਪ ਸਹਾਈ ਹੋਣ, ਇਸ ਸ਼ਬਦ ਵਿਚਾਰ ਕਰੀਏ ਤਾਂ ਕਿ ਕੁਝ ਗੱਲ, ਕੁਝ ਮਾਲ ਉਪਦੇਸ਼ ਸਾਡੇ ਹਿਰਦੇ ਟਿਕੇ ਤੇ ਤਪਦੇ ਹਿਰਦੇ, ਇਸ ਕਲਯੁਗੀ ਹਿਰਦੇ ਨੂੰ ਨਾਮ ਰੂਪੀ ਦਾਤ ਮਿਲੇ, ਠੰਡ ਵਰਤਾਈ ਜਾ ਸਕੇ। ਆਓ ਜੀ ਪ੍ਰੇਮ ਨਾਲ ਪਹਿਲਾਂ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ, ਏਕ ਸੁਆਨ, ਸੁਆਨ ਦਾ ਕੁੱਤਾ। ਇੱਥੇ ਮਹਾਰਾਜ ਨੇ ਵਿਸ਼ੇਸ਼ਣ ਲਾਇਆ ਹੈ, ਵਿਸ਼ੇਸ਼ ਹੈ ਕਾਹਦਾ? ਕੁੱਤੇ ਦਾ। ਕਾਹਨੂੰ? ਲੋਭ ਨੂੰ। ਇੱਕ ਮੇਰੇ ਮਨ ਵਿੱਚ ਲੋਭ ਰੂਪੀ ਕੁੱਤਾ ਬੈਠਾ ਹੈ। ਦੂਸਰਾ ਦੋ ਸੁਆਨੀ, ਦੋ ਕੁੱਤੀਆਂ, ਭਾਵ ਇੱਕ ਆਸਾ ਇੱਕ ਤ੍ਰਿਸ਼ਨਾ। ਲੋਭ ਦੇ ਵਸ ਹੋ ਕੇ ਆਸਾ ਤ੍ਰਿਸ਼ਨਾ ਮੈਨੂੰ ਇੰਨਾ ਰੋਜ਼ ਤੰਗ ਕਰਦੀਆਂ ਨੇ, ਭੌਂਕਦੀਆਂ ਨੇ ਉੱਠਦੇ ਸਵੇਰੇ ਹੀ ਵੀ ਤੂੰ ਇਹ ਚੀਜ਼ ਲੈ ਲਾ, ਇਹ ਚੀਜ਼ ਕਰ ਲਾ। ਭਾਵ ਮੇਰੇ ਮਨ ਦੇ ਉੱਤੇ ਇੱਕ ਕੁੱਤਾ ਜਿਹੜਾ ਲੋਭ ਹੈ, ਇਹਦਾ ਪ੍ਰਭਾਵ ਬਹੁਤ ਜ਼ਿਆਦਾ। ਆਸਾ ਤ੍ਰਿਸ਼ਨਾ ਦੋ ਸੁਆਨੀ ਕੁੱਤੀਆਂ, ਇਹ ਮੈਨੂੰ ਬਹੁਤ ਪਰੇਸ਼ਾਨ ਕਰਦੀਆਂ ਨੇ। ਭਾਵ ਜੀਵ ਆਤਮਾ ਨੂੰ, ਇਹ ਸੰਸਾਰਕ ਜੀਵ ਦੇ ਮਨ ਦੀ ਗੱਲ ਕੀਤੀ ਮਹਾਰਾਜ ਜੀ ਨੇ।
ਆਪਣੇ ਆਪ ਤੇ ਗੱਲ ਲਾ ਕੇ ਨਿਰਮਾਣਤਾ ਇੱਕ ਬਹੁਤ ਵੱਡੀ ਵਿਸ਼ੇਸ਼ਤਾ ਸਾਰੇ ਗੁਰੂ ਪਿਆਰ ਵਾਲੇ ਸਮਝਦਾਰ ਨੇ, ਬਾਣੀ ਪੜ੍ਹਦੇ ਸੁਣਦੇ ਨੇ ਕਿ ਗੁਰੂ ਸਾਹਿਬ ਨੇ ਸਾਰੀ ਬਾਣੀ ਆਪਣੇ ਮਨ ਤੇ ਲਾ ਕੇ ਉਪਦੇਸ਼ ਕੀਤਾ, ਜੋ ਪ੍ਰਤੀਕ ਹੈ ਨਿਰਮਾਣਤਾ ਦਾ, ਵੀ ਸਭ ਕੁਛ ਹੁੰਦਿਆਂ ਵੀ ਬਿਲਕੁਲ ਅਣਜਾਣ, ਕੁਛ ਨਹੀਂ, ਸਭ ਕੁਛ ਰੱਬ ਦਾ ਹੈ, ਤੇ ਉਪਦੇਸ਼ ਰੂਪੀ ਸੰਗਤਾਂ ਤਾਰਨ ਵਾਸਤੇ। ਤੇ ਪਹਿਲੀ ਗੱਲ ਕਿ ਮੈਂ ਜਿਹੜੇ ਵੀ ਪੁਰਾਣੇ ਸਾਰੇ ਹੀ ਵੀ ਸੰਸਾਰਕ ਜੀਆਂ ਅੰਦਰ ਇੱਕ ਕੁੱਤਾ ਲੋਭ ਹੈ ਤੇ ਇੱਕ ਭਾਈ ਦੋ ਕੁੱਤੀਆਂ ਤ੍ਰਿਸ਼ਨਾ ਤੇ ਆਸਾ, ਜੋ ਕਿ ਇਸ ਜੀਅ ਨੂੰ ਹਰ ਦਿਨ ਚੜ੍ਹਦੇ ਹੀ ਅੰਮ੍ਰਿਤ ਵੇਲੇ ਹੁੰਦੇ ਜਿਵੇਂ ਦਿਨ ਨਿਕਲਦਾ ਹੈ, ਇਹਦੇ ਆਲੇ ਦੁਆਲੇ ਮਨ ਦੇ ਹੋ ਜਾਂਦੀਆਂ ਨੇ, ਮਨ ਨੂੰ ਭਟਕਾਉਂਦੀਆਂ ਨੇ, ਭਰਮਾਉਂਦੀਆਂ ਨੇ ਜੀ। ਪਲਕੈ ਭੌਂਕੇ ਸਦਾ ਬਿਆਲ, ਸਵੇਰੇ ਹੀ ਭੌਂਕਦੀਆਂ ਨੇ, ਭਾਵ ਜਾਗ ਜਾਗਰਤ ਹੋ ਜਾਂਦੀਆਂ ਨੇ। ਜਿਵੇਂ ਬੰਦਾ ਉੱਠਿਆ ਲਾਲਚ ਪੈ ਗਿਆ, ਕਦੇ ਕਿਸੇ ਚੀਜ਼ ਦਾ, ਕਦੇ ਕਿਸੇ ਚੀਜ਼, ਅੱਜ ਇਹ ਕੰਮ ਕਰਨਾ ਇਹਦਾ ਫਾਇਦਾ ਹੋਏਗਾ, ਇੱਦਾਂ ਕਿ ਹੱਕ ਮਾਰਨਾ, ਭਾਵੇਂ ਤੰਗ ਕਰਦੀ ਕਿਵੇਂ ਨਾ ਕਿਵੇਂ ਇਸ ਮਨ ਨੂੰ ਰੱਬ ਵਾਲੇ ਮਨ ਤੋੜ ਕੇ ਦੂਸਰੇ ਪਾਸੇ ਲੈ ਕੇ ਜਾਈਏ। ਹੁਣ ਅਗਲੀ ਜਿਹੜੀ ਬੇਨਤੀ ਕੀਤੀ ਮਹਾਰਾਜ ਜੀ ਨੇ, ਬਹੁਤ ਹੀ ਇੱਕ ਵਿਸਤਾਰ ਹਿਰਦਾ ਮਹਾਰਾਜ ਦਾ, ਕਿਹੜਾ? ਕੂੜ ਛੁਰਾ। ਮੇਰੇ ਕੋਲ ਝੂਠ ਵਾਲਾ ਖੰਜਰ ਹੈ, ਛੁਰਾ, ਮੈਂ ਝੂਠ ਬੋਲਦਾ, ਝੂਠ ਕਮਾਉਂਦਾ ਹਾਂ। ਮੁੱਠਾ ਮੁਰਦਾਰ, ਮੁਰਦਾਰ ਮਰੇ ਪਸ਼ੂ, ਤੇ ਮੇਰਾ ਖਾਣਾ ਕੀ ਹੈ? ਪਰਾਇਆ ਹੱਕ ਮਰਿਆ ਹੋਇਆ ਦਾ, ਮਰੇ ਸਮਾਨ ਪਸ਼ੂ ਖਾਣੇ, ਭਾਵ ਮੈਂ ਦੂਆਂ ਦਾ ਹੱਕ ਮਾਰ ਕੇ ਖਾਣਾ ਚਾਹੁੰਦਾ ਹਾਂ, ਇਹ ਮੇਰੀ ਬਿਰਤੀ ਹੈ। ਤੇ ਮੇਰਾ ਛੁਰਾ ਝੂਠ ਬੋਲ ਬੋਲ ਕੇ ਮੈਂ ਖੰਜਰ ਚਲਾ ਕੇ, ਭਾਵ ਝੂਠ ਦੇ ਨਾਲ ਮੈਂ ਲੋਕਾਂ ਦਾ ਹੱਕ ਹੜਪਦਾ ਹਾਂ, ਮੁਰਦਾਰ ਖਾਂਦਾ ਹਾਂ। ਇਹ ਮੇਰੇ ਮਨ ਦੀ ਇੱਕ ਇਹੋ ਜਿਹੀ ਤਾਂਘ ਹੈ। ਅੰਦਰੋਂ ਮਹਾਰਾਜ ਦੱਸੀ ਕਿ ਇਨਸਾਨ ਕਿੰਨਾ ਗਿਰ ਜਾਂਦਾ ਹੈ ਕਿ ਝੂਠ ਰੂਪੀ ਛੁਰਾ ਚਲਾ ਕੇ ਲੋਕਾਂ ਦਾ ਹੱਕ ਮਾਰ ਕੇ ਉਹ ਉਸ ਨੂੰ ਖਾਂਦੇ, ਜੋ ਕਿ ਲਈ ਮਰੇ ਹੋਏ ਪਸ਼ੂਆਂ ਸਮਾਨ ਹੈ। ਪਰਾਇਆ ਹੱਕ ਉਸ ਸੋਰ ਉਸ ਗਾਏ। ਤੀਜੀ ਗੱਲ ਮਹਾਰਾਜ ਕਰਦੇ ਨੇ, ਧਾਨਕ ਰੂਪ ਰਹਾ ਕਰਤਾਰ। ਧਾਨਕ ਭੇੜੀਆ, ਜੰਗਲੀ ਜਾਨਵਰ, ਸੈਂਸੀ, ਬਹੁਤ ਖਤਰਨਾਕ। ਕਰਤਾਰ ਪਰਮਾਤਮਾ, ਹੇ ਪਰਮਾਤਮਾ ਜੀ, ਅਕਾਲ ਪੁਰਖ ਜੀ, ਮੇਰਾ ਜਿਹੜਾ ਰੂਪ ਹੈ ਇੱਕ ਜੰਗਲੀ ਜਾਨਵਰ ਦੀ ਤਰ੍ਹਾਂ ਬਹੁਤ ਭਿਆਨਕ ਹੈ, ਲਾਲਚੀ ਹੈ, ਕੁੱਤਾ ਭਾਵ ਭੌਂਕਦਾ ਹੈ ਬਾਰ ਬਾਰ, ਵਿਸ਼ੇ ਵਿਕਾਰ ਵਿੱਚ ਗਲਤਾਨ, ਝੂਠ ਬੋਲ ਕੇ ਛੁਰਾ ਵਰਤ ਕੇ ਮੈਂ ਦੁਆ ਦਾ ਖਾਂਦਾ, ਲੋਕਾਂ ਦਾ ਖਾਂਦਾ, ਇਹ ਮੇਰਾ ਭਿਆਨਕ ਰੂਪ ਹੈ ਮਾਨਸਿਕ ਅੰਦਰੋਂ। ਇਹ ਬਾਹਰ ਨਹੀਂ ਦੱਸਿਆ ਮਹਾਰਾਜ ਨੇ, ਬਾਹਰੋਂ ਬੜੇ ਸੁੰਦਰ ਲਿਬਾਸ ਨੇ, ਬਹੁਤ ਸੋਹਣੇ ਨੇ, ਪਰ ਗੁਰੂ ਪਿ ਅੰਦਰ ਦੀ ਜੋ ਭਾਵਨਾ ਦਰਸਾਈ ਕਿ ਅੰਦਰ ਵਾਲਾ ਜਿਹੜਾ ਰੂਪ ਹੈ ਮੇਰਾ ਇੱਕ ਜੰਗਲੀ ਜਾਨਵਰ ਸੈਂਸੀ ਦੀ ਤਰ੍ਹਾਂ ਜੋ ਬਹੁਤ ਖਤਰਨਾਕ, ਡੇਂਜਰਸ ਹੈ, ਹਰ ਵੇਲੇ ਦੋਹਾਂ ਨੂੰ ਮਾਰ ਮੁਕਾ ਕੇ ਆਪਣਾ ਢਿੱਡ ਭਰਨਾ ਚਾਹੁੰਦਾ। ਇਹ ਮੇਰੀ ਅਵਸਥਾ ਹੈ ਜੀ ਮਨ ਦੀ। ਮੈਂ ਪਤ ਕੀ ਪੈਂਦ ਨਾ ਕਰਨੇ ਕੀ ਸਾਰ, ਪਤ ਪਤੀ, ਮੈਂ ਨਾ ਆਪਣੇ ਰੱਬ ਪਤੀ ਦੀ ਗੱਲ ਸੁਣੀ, ਕਰਨੀ ਕੀ ਕਾਰ ਨਾ ਮੇਰੀ ਜਿਹੜੀ ਕਰ ਰਹਿ ਜੀਵਨ ਸ਼ੈਲੀ ਸੀ, ਕੰਮ ਕਾਜ ਉਹ ਮਰਿਆਦਾ ਅਨੁਸਾਰ ਨਹੀਂ ਸੀ। ਭਾਵ ਸੱਚੀ ਕਰਨੀ ਨਹੀਂ ਤੇ ਰੱਬ ਦਾ ਕਿਹਾ ਗੱਲ ਮੈਂ ਮੰਨੀ ਨਹੀਂ, ਵੀ ਗੁਰੂ ਮਾਰ ਉਪਦੇਸ਼ ਮੈਂ ਮੰਨ ਨਹੀਂ ਰਿਹਾ ਤੇ ਮੇਰੀ ਕਰਨੀ ਬੜੀ ਝੂਠ ਵਾਲੀ ਹੈ, ਬੇਈਮਾਨੀ ਵਾਲੀ ਹੈ ਜੀ। ਹਉ ਬਿਗੜੈ ਰੂਪ ਰਹਾ ਵਿਕਰਾਲ, ਹਉ ਮੇਰਾ, ਹੇ ਅਕਾਲ ਪੁਰਖ ਜੀ, ਮੇਰਾ ਵਿਗੜਿਆ ਰੂਪ ਹੈ, ਮਾਨਸ ਰੂਪ ਨਹੀਂ। ਮਾਨਸ ਕੀ ਜਾਤ ਹੁੰਦੀ ਕੀ ਹੈ? ਇਹ ਮਹਾਰਾਜ ਕਹਿੰਦੇ ਨੇ ਇੱਕੋ ਰੂਪ ਨੂੰ ਪਛਾਣਨਾ। ਕਰਤੂਤ ਪਸ਼ੂ ਕੀ ਮਾਨਸ ਜਾਤ ਹੈ ਤੇ ਮਨੁੱਖ ਕਹਿਣ ਨੂੰ, ਪਰ ਕਰਮ ਕਾਂਡ ਪਸ਼ੂਆਂ ਵਾਲੇ, ਬਿਰਤੀ ਭੈੜੇ ਜੰਗਲੀ ਜਾਨਵਰ ਦੀ ਤਰ੍ਹਾਂ। ਹੇ ਮਹਾਰਾਜ, ਮੇਰਾ ਵਿਗੜਿਆ ਵੀ ਜੋ ਅਸਲੀ ਰੂਪ ਸੀ ਨਾ, ਉਸ ਵਿਗੜ ਗਿਆ ਮੈਂ ਅੰਦਰ ਤੋਂ, ਬਾਹਰੋਂ ਨਹੀਂ ਵਿਗੜਿਆ, ਬਾਹਰੋਂ ਬੜਾ ਸੁੰਦਰ ਹੈ, ਅੰਦਰੋਂ ਜੋ ਮੇਰੀ ਸੋਚ ਹੋਣੀ ਸੀ ਗੁਰੂ ਵਾਲੀ, ਇਮਾਨਦਾਰੀ ਵਾਲੀ, ਸੱਚ, ਉਹ ਤੇ ਨਹੀਂ, ਉਹ ਵਿਗੜ ਕੇ ਬਣ ਗਈ ਜੀ ਬਹੁਤ ਭਿਆਨਕ, ਵਿਕਰਾਲ, ਡੇਂਜਰਸ, ਖਤਰਨਾਕ, ਭਾਵ ਲੁੱਟਾਂ ਮਾਰਾਂ ਖੋਹਾਂ ਕਰਨ ਵਾਲਾ, ਭੈੜੀ ਬਿਰਤੀ ਮੇਰੇ ਅੰਦਰ ਪੈਦਾ ਹੋ ਰਹੀ ਹੈ ਜੀ। ਇਹ ਮੇਰਾ ਰੂਪ ਹੈ, ਇਹਦੇ ਵਿੱਚੋਂ ਕੌਣ ਕੱਢੇਗਾ? ਤੇਰਾ ਏਕ ਨਾਮ ਤਾਰੈ ਸੰਸਾਰ। ਇਹ ਸਾਰੇ ਸੰਸਾਰ ਜੀਆਂ ਨੂੰ ਜੋ ਸਾਡੀ ਬਿਰਤੀਆਂ, ਇਹ ਕੁੱਤੇ ਦੇ ਲੋਭੀ ਕੁੱਤਾ ਵਾਰ-ਵਾਰ ਭੌਂਕਦਾ ਹੈ, ਦੂਜੇ ਹੱਕ ਮਾਰਦਾ ਹੈ, ਖਾਂਦਾ, ਭਾਵ ਇਹ ਬਿਰਤੀਆਂ ਮੇਰੇ ਅੰਦਰ ਪਈਆਂ, ਕਾਮ ਕ੍ਰੋਧ ਵਾਲੇ ਪਈ ਭਰੀਆਂ ਪਈਆਂ ਨੇ, ਪਰ ਵਾਹਿਗੁਰੂ ਜੀ ਇੱਕ ਤੇਰਾ ਨਾਮ ਹੀ ਸਾਨੂੰ ਤਾਰ ਸਕਦਾ ਹੈ। ਕੇਵਲ ਇੱਕ ਅਕਾਲ ਪੁਰਖ ਦਾ ਨਾਮ ਹੈ, ਭਜਨ ਬੰਦਗੀ ਰੂਪੀ ਬਾਣੀ ਹੈ, ਜੋ ਮਨ ਵਿੱਚੋਂ ਇਸ ਭਿਆਨਕ ਰੂਪ ਨੂੰ ਬਾਹਰ ਕੱਢ ਕੇ ਦੈਵੀ ਰੂਪ ਪਰਮਾਤਮਾ ਦਾ, ਦੇਵਤਿਆਂ ਵਾਲੀ ਬਿਰਤੀ ਉਹ ਬਣਾ ਸਕਦਾ। ਬਲਿਹਾਰੀ ਗੁਰ ਆਪਣਾ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਗੁਰੂ ਪਿਆਰਿਓ, ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚ ਨੂੰ ਬਹੁਤ ਪਿਆਰ ਕਰਦੇ ਨੇ, ਹੈ ਸੱਚ ਆਪਣੇ ਆਪ ਹੀ, ਸੱਚ ਨੂੰ ਕਬੂਲਦੇ ਨੇ ਤੇ ਸੱਚੀ ਗੱਲ ਗੁਰੂ ਪਿਆਰੋ ਦਰਸਾਉਂਦੇ ਨੇ। ਆਪਣੇ ਆਪ ਤੇ ਗੱਲ ਲਾ ਕੇ ਲੋਕਾਂ ਦਾ ਜੀ ਜੋ ਜੀਵਨ ਚਰਿੱਤਰ ਹੈ, ਜੋ ਵਿਸ਼ਲੇਸ਼ਣ ਹੈ ਲੋਕਾਂ ਦੇ ਜੀਵਨ ਦਾ, ਅੰਦਰ ਅੰਦਰ ਵਾਲਾ ਚਰਿੱਤਰ, ਭਾਵਨਾ, ਅੰਦਰ ਕੀ ਕਹਿ ਰਿਹਾ, ਕੀ ਚੱਲ ਰਿਹਾ, ਬਾਹਰ ਤੇ ਬੜਾ ਪ੍ਰੇਮ ਵਾਲੀ ਭਾਵਨਾ, ਭਲੇ ਵਾਲੀ ਭਾਵਨਾ, ਅੰਦਰ ਬਸ ਛੁਰੀ ਚੱਲ ਰਹੀ ਹੈ ਝੂਠ ਦੀ, ਬੇਈਮਾਨੀ ਦੀ, ਖੰਜਰ ਦੀ। ਮਹਾਰਾਜ ਜੀ, ਇਸ ਤੋਂ ਤੇਰਾ ਨਾਮ ਹੀ ਸਾਨੂੰ ਤਾਰ ਸਕਦਾ ਹੈ ਜੀ। ਮੈਂ ਪਤ ਕੀ ਪੈਂਦ ਨ ਕਰਨੀ ਕੀ ਸਾ ਕਾਰ, ਮੈਂ ਇਹ ਆਸ ਇਹੋ ਆਧਾਰ। ਇਹ ਰੱਬ ਜੀ, ਬਸ ਤੇਰਾ ਨਾਮ ਹੀ ਮੇਰਾ ਆਸਰਾ ਤੇ ਟੇਕ ਹੈ। ਤੇ ਕੇਵਲ ਕਲਯੁਗ ਦੇ ਵਿੱਚ ਪਰਮੇਸ਼ਰ ਦਾ ਨਾਮ ਤੇ ਸਹਾਰਾ ਹੀ ਪਾਈ ਜੀਵਾਤਮਾ ਨੂੰ ਭਵ ਸਾਗਰ ਤੋਂ ਪਾਰ ਕੱਢ ਸਕਦਾ ਹੈ ਜੀ। ਇਹ ਸੀ ਸਭ ਦਾ ਕੇਂਦਰੀ ਭਾਵ ਤੱਥ।
ਰਾਹ ਵਾਲੀ ਪੰਕਤੀ। ਹੁਣ ਮਹਾਰਾਜ ਨੇ ਕਿਰਪਾ ਕੀਤੀ, ਹੋਰ ਦੱਸਿਆ ਕਿੰਨਾ ਵਿਗੜਿਆ ਰੂਪ ਹੈ। ਮੁਖ ਨਿੰਦਾ, ਖੱਖੇ ਨੂੰ ਹੁਸ਼ਿਆਰੀ, ਗ੍ਰਾਮਰ ਕਰਕੇ ਪੜ੍ਹੀਏ ਮੁਖ ਦੇ ਦੁਆਰਾ। ਜੀਭਾ ਨਾਲ ਮੈਂ ਝੂਠ ਬੋਲ ਨਿੰਦਾ ਚੁਗਲੀ ਕਰਦਾ ਲੋਕਾਂ ਦੀ। ਆਖਾਂ ਦੇ ਇੱਕ ਦੋ ਦਿਨ ਨਹੀਂ, ਚੌਵੀ ਘੰਟੇ, ਚੌਵੀ ਆਵਰਸ, ਦਿਨ ਰਾਤ ਲਗਾਤਾਰ ਕੰਟੀਨਿਊਸਲੀ ਕਿ ਵਾਹਿਗੁਰੂ ਜੀ ਮੈਂ ਹਮੇਸ਼ਾ ਇੰਨਾ ਭੈੜੀ ਬਿਰਤੀ ਵਾਲਾ ਹੋ ਗਿਆ ਕਿ ਦੂਸਰੇ ਦੀ ਮੈਂ ਦੇਖ ਕੇ ਨਾ ਤਰੱਕੀ, ਭਲਾ ਗੁਣ ਦੇਖ ਕੇ ਨਿੰਦਾ ਕਰਦਾ, ਉਹਨੂੰ ਮੈਂ ਬਦਖੋਈ ਕਰਨਾ ਚਾਹੁੰਦਾ। ਮੇਰੇ ਮਨ ਦੀ ਭਾਵਨਾ ਬਾਰ ਬਾਰ ਬਿਰਤੀ ਭੈੜੀ ਹੈ ਉਦੋਂ ਤੱਕ ਜਦੋਂ ਗੁਰੂ ਵਾਲੀ ਗੱਲ ਨਹੀਂ ਕਮਾਈ। ਬਿਰਤੀ ਸੁੱਧ ਹੋ ਜਾਏਗੀ ਸਤਿਗੁਰੂ ਦੀ ਨਾਮ ਦੀ ਕਮਾਈ ਕਰਕੇ। ਉਪਦੇਸ਼ ਸੁਣ ਕੇ ਮਹਾਂਪੁਰਖਾਂ ਦਾ, ਗੁਰੂ ਪਿਆਰਿਆਂ ਦਾ, ਬਾਣੀ ਦਾ ਪ੍ਰੇਮ ਨਾਲ ਜਾਪ ਕੀਤੇ। ਇਸ ਤਰ੍ਹਾਂ ਏ ਮਨ ਮੇਰਿਆ ਇਹ ਜਗ ਮੈਂ ਆਇ ਕੇ ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸਰੀਰਾ, ਜਾ ਤੂੰ ਜਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਵਸਾਇਆ, ਗੁਰ ਪ੍ਰਸਾਦੀ ਹਰ ਮਨ ਵਸਿਆ। ਪੌਰਵ ਲਿਖਿਆ ਪਾਇਆ, ਕਹੇ ਨਾਨਕ ਇਹ ਸਰੀਰ ਪ੍ਰਵਾਨ ਹੋਆ, ਜਿਨ ਸਤਿਗੁਰ ਸਿਉ ਚਿਤ ਲਾਇਆ। ਇਹ ਗੱਲ ਅੰਦਰ ਸੁਣੀ ਬਾਣੀ ਕੰਨਾਂ ਰਾਹੀਂ, ਫਿਰ ਤੁਲਨਾ ਕੀਤੀ, ਕੰਪੈਰੀਜ਼ਨ ਮੈਂ ਹੈ ਕੀ ਤੇ ਗੁਰੂ ਸਾਹਿਬ ਮੈਨੂੰ ਕੀ ਉਪਦੇਸ਼ ਕਰਨ। ਫਿਰ ਭਾਈ ਮਨ ਬਦਲਦਾ ਹੈ, ਸਭ ਅੰਦਰ ਟਿਕਦਾ ਹੈ। ਇਹ ਜੋ ਬੁਰਾਈਆਂ ਨੇ, ਅੰਦਰ ਔਗਣ ਨੇ, ਇਹ ਸਾਰੇ ਸਾਰੇ ਬਾਹਰ ਨਿਕਲ ਜਾਂਦੇ ਨੇ, ਭਾਵ ਛੱਡ ਜਾਂਦੇ ਨੇ ਜੀ। ਪਰ ਕਰ ਜੋਹੀ ਨੀਚ ਸਨਾਤ, ਹੋਰ ਤੇ ਹੋਰ ਪਰ ਕਰ ਪਰਾਇਆ ਘਰ ਦੇ ਵਿੱਚ ਬੁਰਾ ਸੋਚਣਾ, ਚੋਰੀ ਕਰਨੀ, ਭਾਵ ਦੂਜੇ ਦੇ ਘਰ ਵਿੱਚ ਬੁਰੀ ਨਜ਼ਰ ਰੱਖਣੀ। ਪਰ ਕਰ ਦਿਨ ਰਾਤ ਮਹਾਰਾਜ ਕਹਿੰਦੇ ਪਰ ਕਰ ਨੀਚ ਸਨਾਤ, ਮੈਂ ਨੀਚਾਂ ਤੋਂ ਵੀ ਨੀਚ, ਬਹੁਤ ਅਧਰਮੀ ਪੁਰਸ਼ ਬਣ ਕੇ ਦੂਸਰਿਆਂ ਦੇ ਘਰਾਂ ਵਿੱਚ ਝਾਕਦਾ ਹਾਂ, ਉਹਨਾਂ ਦਾ ਬੁਰਾ ਤੱਕਦਾ, ਭਾਵ ਉਹਨਾਂ ਤੋਂ ਮੈਂ ਠੱਗਣਾ ਕਰਨਾ ਚਾਹੁੰਦਾ ਹਾਂ ਜੀ। ਕਾਮ ਕ੍ਰੋਧ ਤਨ ਵਸੇ ਚੰਡਾਲ, ਅੰਦਰ ਮੇਰੇ ਕੌਣ ਟਿਕ ਰਿਹਾ ਹੈ? ਸ਼ਬਦ ਨਹੀਂ, ਸਿਫਤੋ ਸਲਾਹ ਨਹੀਂ, ਰੱਬ ਦੀ ਬਾਣੀ ਨਹੀਂ, ਕਾਮ ਵਾਸ਼ਨਾ, ਕ੍ਰੋਧ ਗੁੱਸਾ, ਤੱਤਾ ਨੰਨਾ ਸ਼ਾਰੀ, ਤਨ ਤਨ ਦੇ ਅੰਦਰ, ਸਰੀਰ ਵਿੱਚ ਅੰਦਰ, ਭਾਵ ਮੇਰੇ ਮਨ ਦੀ ਬਿਰਤੀਆਂ ਹਮੇਸ਼ਾ ਕਾਮ ਵਾਸ਼ਨਾ ਵਾਲੀ, ਅੱਖਾਂ ਪਰਾਇਆ ਰੂਪ ਤੱਕਦੀਆਂ ਨੇ ਤੇ ਜਿਹੜਾ ਕ੍ਰੋਧ ਹੈ ਅੰਦਰ ਮਨ ਸਾੜ ਰਿਹਾ ਹੈ। ਚੰਡਾਲ ਕਹਿੰਦੇ ਨੇ ਬਹੁਤ ਹੀ ਬੇ ਜਿਹਨੂੰ ਕਹਿ ਲਓ ਵੀ ਕਦੋਂ ਕਿ ਸਿਰ ਪੈਰ ਨਹੀਂ, ਕੋਈ ਚਾਲ ਚੱਲਣ ਨਹੀਂ, ਕੋਈ ਸਦਾਚਾਰ ਨਹੀਂ। ਚੰਡਾਲ ਕ੍ਰੋਧੀ ਅਤਿਆਚਾਰੀ ਲਾ ਲਓ ਡੋਮਣੀ ਤਰ੍ਹਾਂ। ਮਹਾਰਾਜ ਕਹਿੰਦੇ ਨੇ ਇਹ ਮੇਰੇ ਮਨ ਦੀ ਬਿਰਤੀ ਹੈ ਜੀ। ਤਾਣਕ ਰੂਪ ਰਹਾ ਕਰਤਾ, ਫਿਰ ਦੁਬਾਰਾ ਹੀ ਗੱਲ ਵਰਤੀ ਮਹਾਰਾਜ ਨੇ, ਮੇਰਾ ਜਿਹੜਾ ਰੂਪ ਹੈ ਅੰਦਰੂਨੀ ਉਹ ਬਹੁਤ ਹੀ ਭਿਆਨਕ ਹੈ।
ਬਣਾ ਵਾਲਾ, ਜੰਗਲੀ ਜੀਵ ਵਾਲਾ, ਭਾ ਭੇੜੀਆ ਅੰਦਰੋਂ ਧਾਨ ਬਹੁਤ ਖਤਰਨਾਕ ਡੇਂਜਰਸ ਮੇਰਾ ਰੱਬ ਜੀ ਰੂਪ ਬਣਿਆ ਅੰਦਰ, ਇਸ ਤੋਂ ਮੈਨੂੰ ਬਚਾਓ, ਇਸ ਰੂਪ ਨੂੰ ਮੇਰੇ ਨੂੰ ਬਦਲੋ, ਨਾਮ ਰੂਪੀ ਕਮਾਈ ਦੇ ਕੇ ਮੈਨੂੰ ਤੁਹਾਡੀ ਸ਼ਰਨ ਆਇਆ ਮਾਲਕ ਕਰਤਾਰ ਅਕਾਲ ਪੁਰਖ ਜੀ। ਆਪਣੀਆਂ ਨਿਮ ਔਗਣਾਂ ਨੂੰ ਮਹਾਰਾਜ ਦੱਸ ਰਹੇ ਨੇ। ਜਿਹੜਾ ਪ੍ਰਾਣੀ ਆਪਣੇ ਔਗਣ ਸਮਝ ਲੇ ਨਾ ਤੇ ਗੁਰੂ ਕੋਲ ਜਾ ਕੇ ਬੇਨਤੀ ਕਰੇ, ਮਹਾਰਾਜ ਮੈਂ ਇਸ ਕਮੀ ਦਾ ਧਾਰਨੀ ਹਾਂ, ਇਹ ਮੇਰੀ ਕਮੀ ਹੈ, ਗੁਣ ਹੈ, ਆਪ ਇਸ ਤੋਂ ਮੈਨੂੰ ਛੁਡਾਓ। ਅਰਦਾਸ ਕਰੋ, ਬੇਨਤੀ ਮਹਾਰਾਜ ਬਾਰ ਬਾਰ ਕਰੋ, ਜਿਹਨਾਂ ਮਨ ਵਿੱਚ ਆਪਣੇ ਆਪ ਹੀ ਸਮਝ ਆ ਜਾਏਗੀ, ਉਹ ਵਿਕਾਰ ਛੁੱਟ ਜਾਏਗਾ। ਪਰਮਾਤਮਾ ਕਿਰਪਾ ਜ਼ਰੂਰ ਕਰਦੇ ਨੇ। ਗੁਰੂ ਮਹਾਰਾਜ ਕਹਿ ਰਹੇ ਨੇ ਫਾਹੀ ਸੁਰਤ ਮਲੂਕੀ ਵੇਸ, ਕਿੰਨੀ ਵੱਡੀ ਗੱਲ ਕਹੀ। ਮਲੂਕੀ ਵੇਸ ਦਰਵੇਸ਼ ਵਾਲਾ ਪਹਿਰਾਵਾ, ਧਰਮੀ ਪੁਰਸ਼, ਤੇ ਅੰਦਰ ਫਾਹੀ ਫਸਾਉਣ ਦੀ ਸੁਰਤ। ਬਾਹਰੋਂ ਲਿਬਾਸ ਬਹੁਤ ਸੋਹਣਾ ਧਰਮੀ, ਅੰਦਰੋਂ ਦੂਜੇ ਨੂੰ ਫਸਾਉਣ ਵਾਸਤੇ, ਦੂਜੇ ਨੂੰ ਠੱਗਣ ਵਾਸਤੇ, ਭਾਵ ਦੂਸਰੇ ਦਾ ਭੈੜਾ ਬੁਰਾ ਕਰਨ ਵਾਸਤੇ ਮੇਰਾ ਮਨ ਬਾਰ ਬਾਰ ਭੱਜ ਰਿਹਾ, ਨੱਠ ਰਿਹਾ ਹੈ, ਪਰ ਬਾਹਰੋਂ ਲਿਬਾਸ ਦਰਵੇਸੀ ਹੈ, ਭਗਤਾਂ ਵਾਲਾ, ਭਾਵ ਗੁਰਮੁਖਾਂ ਵਾਲਾ। ਕਿੱਡੀ ਵੱਡੀ ਮਹਾਰਾਜ ਨੇ ਗਲਤੀ ਦੇਖੋ। ਗੁਰਸਿੱਖ ਪਿਆਰਿਓ, ਆਪਣੇ ਆਪ ਨੂੰ ਝਾਤੀ ਮਾਰੀਏ। ਜੇ ਗੁਰੂ ਨਾਨਕ ਦੇਵ ਮਹਾਰਾਜ ਸਿੱਖ ਹੈ ਨਾ, ਆਪਣੇ ਆਪ ਝਾਤੀ ਮਾਰ ਕੇ ਮਨ ਬਦਲੇਗਾ। ਦਾਸ ਬਾਰ ਬਾਰ ਰੋਜ਼ ਹੀ ਬੇਨਤੀਆਂ ਕਰਦਾ ਆਪ ਜੀਆਂ ਨੂੰ ਕਿ ਤੁਹਾਡਾ ਮਨ ਬਦਲੇਗਾ, ਆਪਣੇ ਆਪ ਨੂੰ ਸਵੀਕਾਰ ਕਰੋ ਕਿ ਮੈਂ ਪਾਪੀ ਹਾਂ, ਆਪਣੀ ਗਲਤੀ ਨੂੰ ਮੰਨੋ, ਰਿਪੈਂਟ ਕਰੋ, ਪਛਤਾਪ ਕਰੋ, ਦੁਬਾਰਾ ਨਾ ਉਸ ਨੂੰ ਕਰੋ। ਤੇ ਅੱਗੇ ਗੁਰੂ ਅੱਗੇ ਅਰਦਾਸ, ਮਾ ਤੂੰ ਬਚਾ, ਮੇਰਾ ਮਨ ਬਹੁਤ ਭਟਕਦਾ ਡੋਲਦਾ ਹੈ। ਤੇ ਮਹਾਰਾਜ ਨਾ ਕਿਰਪਾ ਕਰਦੇ ਨੇ, ਗਲਾ ਪਕੜ ਲੈਣਗੇ, ਗਲੇ ਮਿਲਣਗੇ, ਗਲ ਲਾ ਲੈਣਗੇ, ਬਾਂਹ ਫੜ ਲੈਣਗੇ ਤੇ ਭਵ ਸਾਗਰ ਤੋਂ ਆਪ ਜੀ ਨੂੰ ਪਾਰ ਕਰ ਦੇਣਗੇ ਜੀ। ਹਉ ਠਗਵਾੜਾ ਠੱਗੀ ਦੇਸ, ਹਉ ਮੈਨੇ ਮੈਂ, ਠਗਵਾੜਾ ਠੱਗਣ ਵਾਲਾ, ਬਹੁਤ ਬੜਾ ਠੱਗ ਹਾਂ। ਠੱਗ ਕੀ? ਠੱਗ ਉਹ ਹੁੰਦਾ ਹੈ, ਉਹ ਚੋਰੀ ਰਾਤ ਨੂੰ ਨਹੀਂ ਕਰਦਾ ਨਾ, ਚੋਰ ਰਾਤ ਨੂੰ ਅੰਧੇਰੇ ਚੋਰੀ ਕਰਦਾ, ਉਹ ਦੇਖੇ ਨਾ ਕੋਈ। ਠੱਗ ਦਾ ਭਾਵ ਹੈ ਜਿਹੜਾ ਆਹਮਣੇ ਸਾਹਮਣੇ ਗੱਲ ਕਰਕੇ ਪ੍ਰਤੱਖ ਤੁਹਾਡੇ ਸਾਹਮਣੇ ਅੱਖਾਂ ਦੇ ਆਪ ਹੀ ਧੋਖਾ ਦੇ ਰਿਹਾ, ਕਿਹਾ ਕੁਛ ਕਮਾਇਆ ਕੁਛ, ਉਹ ਠੱਗ ਹੈ। ਠੱਗੇ ਗਏ ਬਈ, ਗੱਲ ਕੁਛ ਹੋਰ ਸੀ, ਭੁਲੇਖੇ ਵਿੱਚ ਆ ਕੇ ਉਹਦੀ ਗੱਲ ਮੰਨ ਲਈ, ਕੁਛ ਹੋਰ ਨਿਕਲਿਆ, ਉਹ ਠੱਗ। ਵੀ ਆਹਮਣੇ ਸਾਹਮਣੇ ਗੱਲ ਹੋ ਰਹੀ, ਬਿਲਕੁਲ ਲੈਣ ਦੇਣ ਹੋ ਰਿਹਾ, ਪਰ ਅੰਦਰ ਝੂਠ ਸੀ, ਝੂਠੇ ਬਚਨ ਕਰਕੇ ਧੋਖਾ ਦੇ ਕੇ ਉਹਦਾ ਹੱਕ ਮਾਰੇ, ਇਹ ਹੁੰਦਾ ਠੱਗ, ਠੱਗਣ ਵਾਲਾ। ਮਹਾਰਾਜ ਕਹਿੰਦੇ ਮੈਂ ਠਗਵਾੜਾ ਜੀ ਤੇ ਪਰਮਾਤਮਾ ਮੈਂ ਸਾਰੇ ਠੱਗੀ ਦੇਸ, ਮੈਂ ਸਾਰੇ ਦੇਸ਼ ਨੂੰ ਪਾ ਲੋਕਾਂ ਨੂੰ ਆਪਣੇ ਚਲਾਕੀਆਂ ਨਾਲ ਬਾਰ-ਬਾਰ ਠੱਗਦਾ ਹਾਂ ਜੀ। ਵੀ ਖਰਾ ਸਿਆਣਾ ਬਹੁਤਾ ਭਾਲ, ਖਰਾ ਸਿਆਣਾ ਚਲਾਕ ਬਣ ਬਣ ਕੇ, ਬਹੁਤ ਚਲਾਕ ਬਣ ਬਣ ਕੇ ਮੈਂ ਇਹੋ ਜਿਹੇ ਕਰਮ ਕਰ ਰਿਹਾ ਹਾਂ, ਜਿਉਂ ਜਿਉਂ ਮੇਰੇ ਕਰਮ ਵੱਧਦੇ ਨੇ ਪਾਪਾਂ ਵਾਲੀ ਪੰਡ ਵੱਧਦੀ ਜਾਂਦੀ।
ਭਾਵ ਬਹੁਤਾ ਭਾਰ। ਜਿਉਂ ਜਿਉਂ ਮੇਰੇ ਭੈੜੇ ਕਰਮ ਠੱਗੀ ਵਾਲੇ ਹੋ ਰਹੇ ਨੇ ਮਹਾਰਾਜ, ਮੈਂ ਲੋਕਾਂ ਨੂੰ ਲੁੱਟ ਰਿਹਾ ਹਾਂ, ਓਨਾ ਹੀ ਮੇਰੇ ਤੇ ਭਾਰ ਚੜ੍ਹਦਾ ਜਾ ਰਿਹਾ ਜੀ। ਧਾਨਕ ਰੂਪ ਰਹਾ ਕਰਤਾਰ, ਫਿਰ ਦੁਬਾਰਾ ਤੀਜੀ ਵਾਰੀ, ਮੇਰਾ ਜੰਗਲੀ ਰੂਪ ਅੰਦਰੋਂ ਮੇਰਾ ਬਹੁਤ ਭਿਆਨਕ ਰੂਪ ਹੈ, ਪਰ ਅਕਾਲ ਪੁਰਖ ਜੀ ਆਪ ਹੀ ਕਿਰਪਾ ਕਰਕੇ ਮੈਨੂੰ ਇਸ ਵਿਕਾਰਾਂ ਵਾਲੇ ਭਿਆਨਕ ਵਿਕਰਾਲ ਰੂਪ ਤੋਂ ਬਾਹਰ ਕੱਢ ਕੇ ਗੁਰੂ ਵਾਲਾ ਰੂਪ ਦਿਓ ਜੀ। ਮੈਂ ਕੀਤਾ ਨਾ ਜਾਤਾ ਹਰਾਮਖੋਰ, ਨਾ ਮੈਂ ਰੱਬ ਦੀ ਸਿਫਤ ਕੀਤੀ, ਨਾ ਮੈਂ ਕਰਨ ਜੋਗਾ। ਹਰਾਮਖੋਰ ਭਾਵ ਪਰਾਇਆ ਕਮਾਉਣ ਵਾਲਾ, ਦੋਵਾਂ ਦੀ ਵਸਤੂਆਂ ਠੱਗਣ ਵਾਲਾ। ਕਿ ਵਾਹਿਗੁਰੂ ਜੀ ਮੇਰੇ ਅੰਦਰ ਨਾ ਸਿਫਤੀ ਮੈਂ ਆਪ ਜੀ ਦੀ ਕੀਤੀ, ਨਾ ਵਡਿਆਈ ਕੀਤੀ, ਤੇ ਮੇਰੇ ਮਨ ਦੀ ਬਿਰਤੀ ਕੀ ਹੈ, ਲੋਕਾਂ ਨੂੰ ਵਾਰ-ਵਾਰ ਧੋਖਾ ਦੇਣ ਠੱਗਣ ਦੀ ਹੈ ਜੀ। ਹਉ ਕਿਆ ਮੂੰਹ ਦੇਸਾਂ ਦੁਸ਼ਟ ਚੋਰ, ਹੁਣ ਮੈਂ ਕਿਹੜੇ ਮੂੰਹ ਨਾਲ ਅਰਦਾਸ ਕਰਾਂ? ਹੇ ਰੱਬ ਜੀ, ਮੈਂ ਕਿਹੜੇ ਮੂੰਹ ਨਾਲ ਆਪ ਤੁਹਾਡੇ ਸਾਹਮਣੇ ਆ? ਮੈਂ ਤਾਂ ਵਿਸ਼ਾ ਵਿਕਾਰਾਂ ਦਾ ਭਰਿਆ ਪਿਆ, ਲੋਕਾਂ ਨੂੰ ਲੁੱਟਦਾ ਰਾਤ ਮੇਰੀ ਬਿਰਤੀ ਲੁੱਟਣ ਵਾਲੀ, ਨਿੰਦਾ ਚੁਗਲੀ ਵਾਲੀ। ਮਹਾਰਾਜ ਜੀ ਮੈਂ ਕਾਮੀ, ਕ੍ਰੋਧੀ, ਅਹੰਕਾਰੀ, ਨਿੰਦਾ ਚ ਭਰਿਆ ਪਿਆ, ਮੈਂ ਕਿਹੜੇ ਮੂੰਹ ਨਾਲ ਮੈਂ ਤੁਹਾਡੇ ਸਾਹਮਣੇ ਆਵਾਂ? ਕਿਸ ਅਰਥਾਤ ਬੰਦਾ ਰੱਬ ਨੂੰ ਕਹਿ ਨਹੀਂ ਸਕਦਾ, ਇਸ ਲਈ ਬਹੁਤ ਕਮੀ। ਹਾਂ ਬਸ ਅਰਦਾਸ ਮਹਾਰਾਜ ਤੂੰ ਹੀ ਬਚਾ ਲੈ। ਬਹੁਤ ਕਲ ਤਾਤੀ ਠਾਂਡਾ ਹਰ ਨਾਮ, ਸਿਮਰ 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 ਸੁਖ ਪਾਓ। ਇਹ ਮਹਾਰਾਜ ਕਹਿ ਰਹੇ ਨੇ ਭਾਈ ਮਹਾਰਾਜ ਬਸ ਤੂੰ ਹੀ ਕਿਰਪਾ ਕਰ, ਤੂੰ ਹੀ ਮਿਹਰ ਕਰ ਜੀ। ਹਉ ਕਿਆ ਮੂੰਹ ਦੇਸਾਂ ਦੁਸ਼ਟ ਚੋਰ, ਨਾਨਕ ਨੀਚ ਕਹੇ ਵਿਚਾਰ। ਨਾਨਕ ਨੀਚ ਸੰਸਾਰਿਕ ਤੌਰ ਤੇ ਨਹੀਂ, ਸਵੈਮ ਨੂੰ ਮਹਾਰਾਜ ਬਹੁਤ ਹੀ ਨੀਵਾਂ ਔਗਣ ਭਰਿਆ ਹੋਇਆ, ਇਹ ਵਡਿਆਈ ਉਹਨਾਂ ਦੇ ਮਹਾਰਾਜ ਰੱਬ ਦਾ ਰੂਪ ਨੇ। ਜੋਤ ਰੂਪ ਰੱਬ ਗੁਰੂ ਨਾਨਕ ਕਹਾਇਓ, ਰੱਬ ਨੇ। ਫਿਰ ਵੀ ਗੁਰੂ ਪਿਆਰ ਕਿੰਨੀ ਨਿਰਮਾਣਤਾ ਸਾਡੇ ਜੀਆਂ ਦੀ ਬਿਰਤੀ ਕਿ ਜੀਵ ਆਤਮਾ ਨੂੰ ਰੱਬ ਦੇ ਕੋਲ ਇਸ ਤਰ੍ਹਾਂ ਬੇਨਤੀ, ਮਹਾਰਾਜ ਮੈਂ ਨੀਵਾਂ ਹਾਂ, ਨੀਚ ਹਾਂ, ਧਰਮੀ ਹਾਂ, ਹੁਣ ਤੇਰੀ ਸ਼ਰਨ ਆਇਆ, ਇਹ ਵਿਚਾਰ ਕਰਿਆ, ਆਪ ਕਿਰਪਾ ਕਰੋ ਮੈਨੂੰ ਤਾਰੋ। ਕਿਉਂ? ਧਾਨਕ ਰੂਪ ਰਹਾ ਕਰਤਾਰ। ਚੌਥੇ ਫਿਰ ਕਿਹਾ ਮਹਾਰਾਜ ਜੀ ਨੇ ਕਿ ਮੇਰਾ ਜਿਹੜਾ ਜੀਵਨ ਅੰਦਰੂਨੀ ਉਹ ਭਿਆਨਕ ਹੈ, ਖਤਰਨਾਕ ਹੈ, ਕਾਮੀ, ਕ੍ਰੋਧੀ, ਹੰਕਾਰੀ। ਭਾਈ ਸਮੁੱਚੇ ਸ਼ਬਦ ਵਿੱਚ ਇਹ ਭਾਈ ਸਾਹਿਬ ਜੀ ਬੇਨਤੀ ਕਰ ਰਹੇ ਸੀ ਕਿ ਧਾਨਕ ਰੂਪ ਪਰਮਾਤਮਾ, ਕਬੀਰ ਸਾਹਿਬ ਰੱਬ ਨੇ, ਕਬੀਰ ਸਾਹਿਬ ਰੱਬ ਦਾ ਰੂਪ ਨੇ, ਪਰਮਾਤਮਾ ਦਾ ਰੂਪ ਨੇ, ਗੁਰੂ ਨਾਨਕ ਦੇਵ ਰੱਬ ਨੇ, ਰੱਬ ਦਾ ਰੂਪ ਨੇ, ਜੋਤ ਹੈ ਪਰਮਾਤਮਾ ਦੀ। ਪਰਮਾਤਮਾ ਇੱਕ, ਇੱਕ ਅਕਾਲ ਪੁਰਖ ਇੱਕ ਹੈ, ਸਭ ਦੇਵੀ ਦੇਵਤਾ ਉਹਦੇ ਬਣਾਏ ਹੋਏ ਨੇ, ਕਿਸੇ ਨੂੰ ਕਿਸੇ ਪਾਸੇ, ਕਿਸੇ ਨੂੰ ਭਾਈ ਕਿਸੇ ਪਾਸੇ। ਸੋ ਦਾਸ ਨੇ ਸਭ ਦੀ ਵਿਚਾਰ ਕੀਤੀ ਗੁਰੂ ਗੁਰੂ ਪਿਆਰਿਆਂ ਵੱਲੋਂ। ਦਾਸਾਂ ਵਿਚਾਰ ਆਈ ਸੀ ਕਿ ਇਸ ਸ਼ਬਦ ਦੀ ਇਸ ਭਾਈ ਮਹਾਰਾਜ ਜੀ ਨੇ ਬਹੁਤ ਸੁੰਦਰ ਚਿੱਤਰਣ ਖਿੱਚਿਆ ਸਾਡੇ ਜੀਵਨ ਦਾ, ਦੁਨਿਆਵੀ ਲੋਕਾਂ ਦਾ। ਅਸੀਂ ਕਰਦੇ ਕੀ ਹਾਂ, ਦਿਖਾਉਂਦੇ ਕੀ ਹਾਂ, ਸਾਡੀ ਸੋਚ ਕੀ, ਕਰਨੀ ਕੀ, ਤੇ ਇਸ ਭਵ ਸਾਗਰ ਤੋਂ ਇਸ ਮਨ ਨੂੰ ਕਿਸ ਤਰ੍ਹਾਂ ਬਾਹਰ ਕੱਢ ਸਕਦੇ ਹਾਂ। ਇਹ ਬਚਨ ਨੇ ਭਾਈ ਇੱਕ ਜਿਹੜਾ ਹਮਾਰਾ ਸਾਡੇ ਅੰਦਰ ਕੁੱਤਾ ਹੈ ਲੋਭ, ਆਸਾ ਤੇ ਸੰਦੋ ਕੁੱਤੀਆਂ ਨੇ, ਇਹ ਵਾਰ-ਵਾਰ ਅੰਮ੍ਰਿਤ ਵੇਲੇ ਤੋਂ ਹੀ ਉੱਠਦਿਆਂ ਜੀ ਨੂੰ ਭੜਕਾਉਂਦੀਆਂ ਨੇ, ਲਲਚਾਉਂਦੀਆਂ ਨੇ ਬੁਰੇ ਕੰਮਾਂ ਵਾਸਤੇ, ਕਾਮ ਕ੍ਰੋਧ ਵਾਸਤੇ। ਭਾਈ ਜਿਉਂ ਜਿਉਂ ਇਹਨਾਂ ਤੋਂ ਬਚਾਂਗੇ, ਤਿਵੇਂ ਤਿਵੇਂ ਤ੍ਰਿਸ਼ਨਾ ਪ੍ਰਤੀ ਆਸਾ ਪਿੱਛੇ ਹਟੀ, ਜਿਉਂ ਜਿਉਂ ਸ਼ਬਦ ਕਮਾਵਾਂਗੇ ਵਾਹਿਗੁਰੂ ਜੀ, ਜਿਵੇਂ ਜਿਵੇਂ ਸ਼ਬਦ ਦੀ ਕਮਾਈ ਹੋਏਗੀ, ਬਾਣੀ ਪੜ੍ਹੋਗੇ, ਆਪਣੇ ਆਪ ਹੀ ਲੋਭ ਵਾਲਾ ਜਦੋਂ ਮੈਂ ਕੁੱਤਾ ਤੇ ਕੁੱਤੀਆਂ, ਤ੍ਰਿਸ਼ਨਾ ਤੇ ਆਸਾ ਇਹ ਛੱਡ ਜਾਣਗੀਆਂ ਤੇ ਕਾਮ ਕ੍ਰੋਧ ਦਾ ਜਿਹੜਾ ਭਾਈ ਡੇਰਾ ਉਹ ਪੱਟਿਆ ਜਾਏਗਾ, ਸਹਿਜ ਬਣ ਜਾਏਗਾ, ਆਨੰਦ ਬਣ ਜਾਏਗਾ। ਤੇ ਗੁਰੂ ਸਾਹਿਬ ਸਭ ਦੇ ਉੱਤੇ ਕਿਰਪਾ ਕਰਨ, ਸਭ ਨੂੰ ਅਸੀਸ ਬਖਸ਼ਣ ਜੀ। ਜ਼ਰੂਰ ਇਹ ਭਾਈ ਆਪ ਇਸ ਕਥਾ ਨੂੰ ਸੁਣੋ, ਉਹਨਾਂ ਨੂੰ ਸੁਣਾਓ। ਦਾਸ ਦਾ ਉਪਰਾਲਾ ਹੁੰਦਾ ਭਾਈ ਸ਼ਾਮ ਨੂੰ ਤਕਰੀਬਨ ਸਵਾ ਸੱਤ ਤੋਂ ਲੈ ਕੇ ਪੌਣੇ ਅੱਠ ਤੱਕ ਨਾਮ ਸਿਮਰਨ ਦੀ ਹਾਜ਼ਰੀ, ਤੇ ਸਵੇਰੇ ਵੀ ਤਕਰੀਬਨ ਸਵਾ ਸੱਤ ਤੋਂ ਲੈ ਕੇ ਪੌਣੇ ਅੱਠ ਤੱਕ ਇਹਦੇ ਵਿਚਾਰ ਹੀ ਮਹਾਰਾਜ ਜਿਵੇਂ ਇਸ ਪਾਸ ਹੁਕਮ ਹੁੰਦਾ ਹੈ, ਆਪਾਂ ਉਪਰਾਲਾ ਕਰੀਦਾ ਹੈ। ਕਰਾਉਣ ਵਾਲਾ ਪਰਮਾਤਮਾ ਹੈ। ਭਾਈ ਇੱਕੋ ਹੀ ਬੇਨਤੀ, ਬਸ ਸੱਚੇ ਗੁਰਸਿੱਖ ਬਣੋ, ਜੀਵਨ ਸੱਚਾ ਹੋ ਜੇ, ਬਣ ਜਾਏਗਾ। ਵਿਸ਼ਵਾਸ ਰੱਖੋ, ਤਾਂਘ ਰੱਖੋ, ਤੁਹਾਡਾ ਜੀਵਨ ਨਾ ਸੁੱਚਾ ਹੋਏ ਨਾ, ਦੁਨੀਆ ਕਹੇ ਇਹ ਨਾਨਕ ਲੇਵਾ ਸਿੱਖ ਹੈ ਜੀ। ਤੁਹਾਡੀ ਕਰਨੀ ਨਾਲ ਗੁਰੂ ਸਾਹਿਬ ਸ਼ੋਭਾ ਬੜ੍ਹੇਗੀ, ਫਿਰ ਗੁਰੂ ਤੁਹਾਨੂੰ ਬਹੁਤ ਦੂਣਾ ਚੌਣਾ ਪਿਆਰ ਕਰਨਗੇ। ਰੱਬ ਨਾ ਕਰੇ ਸਾਡੀ ਕਰਨੀ ਐਸੀ ਹੋ ਜੇ ਕਿ ਦਾਗ ਲੱਗੇ ਗੁਰੂ ਮਹਾਰਾਜ ਆਂਚ ਪਹੁੰਚੇ, ਸੇਕ ਪਹੁੰਚੇ, ਫਿਰ ਭਾਈ ਅੱਛਾ ਨਹੀਂ। ਬਸ ਸੱਚੇ ਸੁੱਚੇ ਇਨਸਾਨ ਅੰਮ੍ਰਿਤਧਾਰੀ ਸਿੰਘ ਸਿੰਘਣੀਆਂ ਸਜੀਏ, ਸਭ ਦਾ ਭਲਾ ਲੋੜੀਏ, ਤੁਹਾਡਾ ਭਲਾ ਪਹਿਲਾਂ ਹੋਏਗਾ। ਆਓ ਕੁਝ ਪਲ ਨਾਮ ਜਪ ਕੇ ਸਮਾਪਤੀ ਕਰੀਏ, ਅਨੇਕਾਂ ਭੁੱਲਾਂ ਹੋਣਗੀ ਜੀ, ਬਖਸ਼ਣਾ ਵਾਹਿ ਜੀ। ਮਹਾਰਾਜ ਜੀ ਹੋਰ ਸੁਧਾਰ ਵਾਸਤੇ ਗੁੰਜਾਇਸ਼ ਰਹਿੰਦੀ ਹੈ ਜੀ, ਜੋ ਆਪ ਜੀ ਦੀ ਕਿਰਪਾ ਹੋਈ ਸੁਧਾਰ ਜ਼ਰੂਰ ਦਿਓ ਕਿ ਮਹਾਰਾਜ ਕਿਵੇਂ ਸਮੇਂ ਬਾਰੇ ਵੀ ਟਾਈਮਿੰਗ ਚੇਂਜ ਕਿੱਦਾਂ, ਜੀ ਦਾਸ ਦਾ ਉਪਰਾਲਾ ਹੀ ਹੈ, ਜਿਵੇਂ ਸੰਗਤ ਦਾ ਹੁਕਮ ਹੋਏਗਾ ਗੁਰੂ ਪਿਆਰਿਆਂ ਦਾ, ਉਸ ਤਰ੍ਹਾਂ ਟਾਈਮਿੰਗ ਵੀ ਸੈੱਟ ਕਰਾਂਗੇ। ਤੇ ਸਮੇਂ ਅਨੁਸਾਰ ਜਿਵੇਂ ਜਿਵੇਂ ਇਤਿਹਾਸ ਬਾਰੇ ਵੀ ਕੁਝ ਗੱਲਾਂ ਵਿਚਾਰ ਆ ਰਹੇ ਨੇ ਸਿੰਘਾਂ ਦੇ, ਕਿ ਇਤਿਹਾਸ ਵੀ ਸ਼ੁਰੂ ਕਰੋ ਜੀ, ਜਿਵੇਂ ਮਹਾਰਾਜ ਹੁਕਮ ਹੋਏਗਾ। ਬਸ ਇਹੀ ਬੇਨਤੀ ਦਾਸ ਦੀ ਭਾਈ, ਗੁਰੂ ਵਾਲੇ ਬਣੋ, ਲਾਖ ਖੱਟੋ, ਨਾਮ ਜਪੋ ਤੇ ਗੁਰੂ ਦੀਆਂ ਖੁਸ਼ੀਆਂ ਮਾਣੋ ਜੀ। ਵਾਹਿਗੁਰੂ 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 ਵਾਹਿਗੁਰੂ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।